ਸਾਰੀ ਦੁਨੀਆ ਦੇ ਅਵਤਾਰਾਂ ਨੂੰ ਹੋਏ ਥੋੜ੍ਹੇ ਜਿਹਿਆਂ ਨੇ। ਇਤਿਹਾਸ ਨੂੰ ਪੜ੍ਹੋਗੇ, ਕਿਧਰੇ ਕਿਧਰੇ ਨੌਜਵਾਨ ਤੇ ਸਹਿਮਤ ਹੋਏ ਬਈ ਠੀਕ ਹੈ, ਇਹ ਕਹਿ ਰਹੇ ਨੇ ਜੋ ਕੁਝ ਠੀਕ ਹੈ। ਬਸ ਇਹ ਬੁੱਢੇ ਨਹੀਂ ਸਹਿਮਤ ਹੋਏ। ਸਹਿਮਤ ਹੋਣਾ ਤੇ ਇੱਕ ਪਾਸੇ, ਬੜੀਆਂ ਬੜੀਆਂ ਸਜ਼ਾਵਾਂ ਇਹਨਾਂ ਬੁੱਢਿਆਂ ਨੇ ਤਜਵੀਜ਼ ਕੀਤੀਆਂ। ਹਾਂ, ਇਹ ਚਿੰਗਾਰੀ, ਇਹ ਨਵੀਨਤਾ ਕਿਧਰੇ ਜਵਾਨੀ 'ਚ ਅੰਦਰ ਪੈਦਾ ਹੋ ਜਾਏ, ਫਿਰ ਇਹ ਬੁਝਦੀ ਨਹੀਂ। ਐਸੇ ਮਨੁੱਖਾਂ ਨੂੰ ਫਿਰ ਗੁਰਬਾਣੀ ਐਸਾ ਕਹਿੰਦੀ ਹੈ, ਗੁਰਮੁਖ ਕਦੇ ਬੁੱਢੇ ਨਾਹੀ। ਇਹਨਾਂ ਦੇ ਅੰਦਰ ਦੀਪਕ ਜਲ ਪਏ, ਇਹ ਨਹੀਂ ਨੇ ਬੁੱਢੇ। ਜਿਨ ਅੰਤਰ ਸੁਰਤ ਗਿਆਨ, ਜਿਨ੍ਹਾਂ ਦਾ ਗਿਆਨ ਰੋਜ਼-ਰੋਜ਼ ਵਧ ਰਿਹਾ ਹੈ, ਜਿਨ੍ਹਾਂ ਦੀ ਸੁਰਤ ਸਮਝ ਰੋਜ਼-ਰੋਜ਼ ਉੱਚੀ ਹੋ ਰਹੀ ਹੈ।